ਦੋਸਤੋ, ਕਿਉਂ ਅਸੀਂ ਵਾਰ-ਵਾਰ ਖ/ਸ ਦੀ ਖੇਤੀ ਦੀ ਮੰਗ ਕਰ ਰਹੇ ਹਾਂ ਜੀ? ਬਾਈ ਜੀ, ਇਹ ਕੰਮ ਕਿਤੇ ਸੌਖਾ ਨਹੀਂ ਤੂੜੀ ਦਾ, ਬੜੀਆਂ ਮਿਹਨਤਾਂ ਲੱਗਦੀਆਂ। ਵੇਖੋ ਕਿੰਨਾ ਘੱਟਾ, ਕੀ ਗੱਲਬਾਤ ਆ ਬਾਈ ਜੀ। ਜਿਹੜੇ ਬੰਦੇ ਨੇ ਦਿਹਾੜੀ ਕਰਨੀ ਆ ਨਾ ਬਈ, ਜੇ ਉਹ ਸੈਂਟਰਾਂ 'ਚ ਜਾਂਦਾ, ਕਿਉਂਕਿ ਗੋਲੀ ਤਾਂ ਵੈਸੇ ਹੀ ਮਾੜੀ ਆ, ਜੇ ਸੈਂਟਰਾਂ 'ਚ ਜਾਂਦਾ ਤੇ ਉੱਥੇ ਉਹਨਾਂ ਦੀ ਦਿਹਾੜੀ ਲਹਿ ਜਾਂਦੀ ਆ। ਬਾਅਦ ਵਿੱਚ ਨਾ ਤਾਂ ਉਹਨਾਂ ਨੂੰ ਕੋਈ ਦਿਹਾੜੀ ਤੇ ਰੱਖਦਾ ਤੇ ਨਾ ਕੋਈ ਕੰਮਕਾਰ ਹੀ ਹੁੰਦਾ, ਤੇ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਏ ਆਮ ਬੰਦਿਆਂ ਨੂੰ, ਕਿਉਂਕਿ ਜ਼ਿਮੀਂਦਾਰਾਂ ਦੇ ਵੀ ਬੰਦੇ ਖਾਂਦੇ ਆ ਤੇ ਮਜ਼ਦੂਰ ਬੰਦੇ ਵੀ। ਖਾਧੇ ਬਿਨਾਂ ਬਾਈ ਜੀ ਕੰਮ ਨਹੀਂ ਹੁੰਦਾ। ਗੱਲ ਕਰੀਏ ਤਾਂ ਜਿਹੜੇ ਬੰਦੇ ਕੰਮ ਵਾਲੇ ਆ, ਕਿਉਂਕਿ ਜਿਹੜੇ ਵਿਹਲੇ ਆ ਨਾ, ਉਹ ਤਾਂ ਭਾਈ ਭਾਵੇਂ ਬਰਗਰ ਖਾ ਲੈਣ ਤੇ ਭਾਵੇਂ ਪੀਜ਼ਾ ਖਾ ਲੈਣ, ਉਹ ਤਾਂ ਸਾਰ ਲੈਣਗੇ। ਤੇ ਜਿਨ੍ਹਾਂ ਨੇ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਣਾ ਤੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਬਾਈ ਜੀ ਕਰਨਾ ਪੈਂਦਾ। ਵੇਖੋ ਉੱਡਦੀ ਧੂੜ। ਹਾਂ ਬਾਈ ਜੋਧਿਓ, ਕਿਵੇਂ ਕਾਇਮ ਆ?
ਪਹਿਲੀ ਗੱਲ ਤੇ ਵੀਰ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ
ਖ/ਸ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਨੂੰ ਇਹ ਬੇਨਤੀ ਆ ਜੀ, ਖ/ਸ ਬੀਜੀ ਜਾਵੇ, ਸਾਨੂੰ ਛੋਟ ਦਿੱਤੀ ਜਾਵੇ। ਅਸੀਂ ਸੈਂਟਰਾਂ 'ਚ ਜਾਂਦੇ ਦਵਾਈ ਖਾਣ ਤੇ ਟਾਈਮ ਉਹ ਆਪਦੀ ਮਰਜ਼ੀ ਕਰਦੇ ਆ, ਜੀ ਕਰਦਾ ਦਵਾਈ ਦਿੰਦੇ ਆ, ਜੀ ਕਰਦਾ 2 ਘੰਟੇ ਲਵਾ ਦਿੰਦੇ ਆ। ਪਹਿਲੀ ਮਿਹਰਬਾਨੀ ਤੇ ਇਹ ਆ ਸਭਰਾ ਨੂੰ, ਪੰਚਾਇਤ ਨੂੰ ਵੀ ਜਿਹੜਾ ਸੈਂਟਰ ਆ ਉਹ ਸਭਰਾ ਆਇਆ ਜਾਵੇ, ਜਿਹੜਾ ਅਸੀਂ ਟਾਈਮ ਨਾਲ ਆਪਦੀ ਦਵਾਈ ਖਾ ਕੇ ਅਸੀਂ ਆਪਦੇ ਕੰਮਾਂ ਕਾਰਾਂ ਤੇ ਜਾ ਸਕੀਏ।
ਬਿਲਕੁਲ ਜੀ।
ਦੂਜੀ ਬੇਨਤੀ ਕਰਦੇ ਆ ਜੀ, ਖ/ਸ ਜ਼ਰੂਰ ਬੀਜੀ ਜਾਵੇ, ਛੋਟ ਦਿੱਤੀ ਜਾਵੇ ਤੇ ਅਸੀਂ ਵੀ ਕੋਈ 150 ਦਾ ਲੈ ਕੇ ਆਪਦਾ ਗੁਜ਼ਾਰਾ ਕਰ ਲਈਏ। ਜੇ ਅਸੀਂ ਸੈਂਟਰ ਜਾਂਦੇ ਆ ਤੇ ਉਹਦਾ ਸੈਂਟਰ ਦਾ ਟਾਈਮ ਚਾਹੀਦਾ ਜੀ 8 ਵਜੇ ਤੋਂ ਲੈ ਕੇ 3 ਵਜੇ ਤੱਕ, ਜਿਹੜਾ 8 ਵਜੇ ਚਾਲੂ ਹੋ ਜੇ ਤੇ ਬੰਦਾ ਆਪਦੀ ਦਵਾਈ ਖਾ ਕੇ ਤੇ 8:20 ਤੇ ਕੰਮ ਤੇ ਚਲੇ ਜੇ। ਤੇ ਆਹ ਵੇਖੋ ਵੀਰ ਜੀ, ਕਿੰਨੀ ਖੇਹ ਉੱਡਣ ਡਈ ਆ। ਸਾਡੀ ਇਹ ਬੇਨਤੀ ਆ ਜੀ ਸਰਕਾਰ ਨੂੰ, ਖ/ਸ ਬੀਜੀ ਜਾਵੇ, ਛੋਟ ਦਿੱਤੀ ਜਾਵੇ, ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਆ ਜੀ, ਛੋਟ ਦਿੱਤੀ ਜਾਵੇ ਤੇ ਇਹਨਾਂ ਦੇ ਸਿਰੋਂ ਅਸੀਂ ਵੀ ਖਾ ਕੇ ਆਪਦਾ ਗੁਜ਼ਾਰਾ ਕਰਕੇ ਆਪਦਾ ਪਰਿਵਾਰ ਪਾਲੀਏ।
ਠੇਕੇ ਖੋਲ੍ਹੇ ਜਾਣ। ਵਾਹ ਜੀ ਵਾਹ। ਵਾਹਿਗੁਰੂ ਜੀ ਕਾ ਖ/ਸ, ਵਾਹਿਗੁਰੂ ਜੀ ਕੀ ਫਤਿਹ। ਆਹ ਗੱਲ ਆ ਬਾਈ ਜੀ, ਜੁਝਾਰੂ ਯੋਧੇ ਇੱਧਰ ਵੇਖੇ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਏ। ਡੋਡਿਆਂ ਦੀ ਖੇਤੀ ਦੀ, ਖ/ਸ ਦੀ ਮੰਗ ਕਰਦੇ ਆ ਤੇ ਡੋਡਿਆਂ ਦੇ ਠੇਕਿਆਂ ਦੀ, ਕਿਉਂਕਿ ਗੋਲੀ ਤਾਂ ਅਸੀਂ ਆਹਨੇ ਮਾੜੀ, ਉਹ ਤਾਂ ਮਜਬੂਰੀ ਆ ਬਾਈ ਜੀ ਇਹਨਾਂ ਦੀ, ਕੋਈ ਸ਼ੌਂਕ ਨਹੀਂ, ਮਜਬੂਰੀ, ਕਿਉਂਕਿ ਹੁਣ ਕੋਈ ਨਾ ਕੋਈ ਵਿਚਾਰਿਆ ਗੁਜ਼ਾਰਾ ਤੇ ਕਰਨਾ ਹੀ ਆ। ਤੇ ਬਾਕੀ ਗੋਲੀ ਹੈ ਮਾੜੀ ਆ ਬਾਈ ਜੀ, ਤੇ ਤਕੜੇ ਹੋ ਕੇ ਆਂਹਦੇ ਅਸੀਂ ਤੁਹਾਡੇ ਨਾਲ ਸਾਥ ਦਿਆਂਗੇ, ਧਰਨੇ ਲਾਉਣੇ ਪਏ ਤਾਂ। ਬਾਈ ਜੀ, ਜੇ ਧਰਨਾ ਧੁਰਨਾ ਲਾਉਣੇ ਪਏ ਤੇ ਸਾਥ ਦਿਓਗੇ ਸਾਡਾ?
ਹਾਂ ਜੀ, ਹਾਂ ਜੀ, ਸਾਥ ਦੇਵਾਂਗੇ ਜੀ। ਅਸੀਂ ਲੇਡੀਜ਼ ਵੀ ਤਿਆਰ ਕਰਾਂਗੇ ਜੀ ਨਾਲ ਇਸ ਕੰਮ ਲਈ।
ਵਾਹ ਜੀ ਵਾਹ।
ਸਾਡੀਆਂ ਲੇਡੀਜ਼ ਵੀ ਤੰਗ ਆ, ਜਦੋਂ ਸਾਡੀ ਦਿਹਾੜੀ ਮਰ ਜਾਂਦੀ ਹੈ, ਅਸੀਂ ਬਹੁਤ ਔਖੇ ਇਸ ਚੀਜ਼ ਤੋਂ।
ਬਿਲਕੁਲ ਜੀ, ਉਹੀ ਕਮਾਉਣਾ, ਉਹੀ ਖਾਣਾ।
ਗਵਾਹੀ ਦੇਣਗੇ, ਸਾਡੇ ਜਵਾਕ ਵੀ ਗਵਾਹੀ ਦੇਣਗੇ।
ਵਾਹ ਜੀ ਵਾਹ, ਆਹ ਗੱਲ ਆ ਜੀ।
ਪਹਿਲਾਂ ਤੇ ਸੀ ਸ਼ੌਂਕ, ਹੁਣ ਬਣ ਗਈ ਆ ਜੀ ਮਜਬੂਰੀ। ਕੀ ਕਰਦੇ, ਅਸੀਂ ਮੰਗ ਇਹੀ ਕਰਦੇ ਆ ਜੀ, ਛੋਟ ਕਿਸਾਨਾਂ ਵੀਰਾਂ ਨੂੰ ਦਿੱਤੀ ਜਾਵੇ।
ਬਿਲਕੁਲ ਜੀ, ਬਿਲਕੁਲ।
ਤੇ ਸਾਡਾ ਘਰ ਪਰਿਵਾਰ ਚੱਲੀ ਜਾਵੇ।
ਚੱਲੀ ਜਾਵੇ। ਬਹੁਤ ਵਧੀਆ ਗੱਲ ਆ ਵੀਰ ਨੇ ਕਹੀ, ਸਭਰਾਵਾਂ ਵਾਲੇ ਸ਼ੇਰੇ। ਕੀ ਨਾਂ ਆਪਣਾ?
ਗੁਰਭੇਜ।
ਗੁਰਭੇਜ ਸਾਡਾ ਵੀਰ ਤੇ ਸਾਡੀ ਸੱਜੀ ਤੇ ਸਾਡਾ ਭਰਾ ਬਾਈ ਜੀ, ਤੇ ਨਾਲ ਸਾਡੇ ਮਿੱਤਰ ਸੱਜਣ ਬਾਈ ਜੀ, ਸਾਰੇ ਕਰਾਇਣ ਕਰਾਂ ਬੱਲੇ ਬੱਲੇ ਕਰਾਈ ਆਉਂਦੇ ਆ। ਤੇ ਮੰਗ ਜਾਇਜ਼ ਆ ਬਾਈ ਜੀ, ਤੇ ਆਂਹਦੇ ਵੀ ਤਗੜੇ ਹੋ ਕੇ ਅਸੀਂ ਸਾਥ ਵੀ ਦਿਆਂਗੇ, ਤੇ ਜੇ ਸਰਕਾਰ ਮੰਨ ਜੇ ਤਾਂ ਚੰਗੀ ਗੱਲ ਆ, ਨਹੀਂ ਤਾਂ ਬਾਈ ਜੀ ਵੱਡੇ ਜੰਗੀ ਪੱਧਰ ਤੇ ਧਰਨੇ ਲੱਗਣਗੇ ਕਿਸਾਨ ਉੱਤਮ ਵੈਲਫੇਅਰ ਯੂਨੀਅਨ ਪੰਜਾਬ ਵੱਲੋਂ। ਤੇ ਇਸ ਕਰਕੇ ਬੇਨਤੀ ਆ, ਤੇ ਪਹਿਲੋਂ ਸੀ ਮਜਬੂਰੀ ਤੇ ਬਾਈ ਜੀ ਹੁਣ ਬਹੁਤ, ਪਹਿਲੋਂ ਸ਼ੌਂਕ ਤੇ ਹੁਣ ਬਾਈ ਜੀ ਮਜਬੂਰੀ ਆ, ਤੇ ਕੰਮ ਕਰਨੇ ਬੜੇ ਔਖੇ ਆ। ਵੇਖੋ ਕਿਵੇਂ ਜਾਂਦੀ ਐ।
ਮਿੱਟੀ ਨਾਲ ਮਿੱਟੀ ਪੈਂਦਾ, ਸੌਖੀਆਂ ਨਹੀਂ ਪਾਉਣੀਆਂ ਨੀ ਤੂੜੀਆਂ।
ਵਾਹ ਜੀ ਵਾਹ, ਵਾਹ ਜੀ ਵਾਹ। ਆਹ ਹੁੰਦੀ ਆ ਗੱਲ, ਇਹ ਆ ਮਾਝੇ ਦੇ ਮਝੈਲ ਬਾਈ ਜੀ, ਕੱਢ ਦਿੰਦੇ ਆ ਵੱਟ।
ਹਾਂਜੀ।
ਤੇ ਇੱਧਰ ਵੇਖਾ ਕਰਾਂ ਵੱਜਦੇ ਲਤਾੜੇ, ਤੇ ਇੱਧਰ ਬਾਈ ਜੀ ਸਾਹ ਨਹੀਂ ਆਉਂਦਾ ਬਰਾਂਡਿਆਂ ਦੇ ਵਿੱਚ, ਕਿ ਨਹੀਂ ਬਈ?
ਹਾਂਜੀ, ਹਾਂਜੀ।
ਤੇ ਮੰਗ ਜਾਇਜ਼ ਆ, ਤਕੜੇ ਹੋ ਕੇ ਸਰਕਾਰਾਂ ਨੂੰ, ਹਾਂ, ਮੰਗ ਜਾਇਜ਼ ਆ। ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਤੇ ਦੋਸਤੋ, ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰੋ, ਪਤਾ ਲੱਗੇ ਜੇ ਤੁਸੀਂ ਚਾਹੁੰਦੇ ਜੇ ਪੰਜਾਬ ਵਿੱਚ ਜਵਾਨੀ ਪੰਜਾਬ ਦੀ ਚਿੱਟੇ ਨਾਲ ਮਰ ਰਹੀ ਆ, ਹੀਰੋਇਨ ਨਾਲ ਮਰ ਰਹੀ ਆ, ਸਮੈਕਾਂ ਨਾਲ ਮਰ ਰਹੀ ਆ। ਬਾਈ ਜੀ, ਇਹ ਕੋਹੜ ਖਤਮ ਹੋਣ ਲਈ ਇਹੋ ਹੀ ਇੱਕ ਹੱਲ ਆ ਬਾਈ ਜੀ, ਕਿਸੇ ਦੇ ਮਗਰ ਭੱਜਿਆ ਨਸ਼ਾ ਬੰਦ ਨਹੀਂ ਹੋਣਾ, ਕਿਉਂਕਿ ਵੱਡੇ ਜਿਹੜੇ ਸਮਗਲਰ ਆ ਉਹ ਤਾਂ ਫੜੇ ਨਹੀਂ ਜਾਂਦੇ ਜੇ ਕੋਈ
ਅਸੀਂ ਤਾਂ ਇਹ ਬੇਨਤੀ ਕਰਦੇ ਆਂ ਜੀ, ਅਸੀਂ ਤਾਂ ਫਸੇ ਫਸੇ ਆਂ ਗਾਂਹ ਸਾਡੇ ਜਿਹੜੇ ਬੱਚੇ ਆ, ਸਾਰੇ ਪਰਿਵਾਰ ਦੇ ਬੱਚੇ ਆ ਸੰਗਤ ਦੇ, ਉਹ ਬਚਾਏ ਜਾਣ ਤੇ ਚਿੱਟਾ ਖਤਮ ਕੀਤਾ ਜਾਵੇ ਤੇ ਸੈਂਟਰ ਪਿੰਡ ਲਿਆਂਦਾ ਜਾਵੇ। ਜੇ ਮਜਬੂਰੀ ਸਾਡੀ ਬਣਾਤੀ ਆ ਤੇ ਸੈਂਟਰ ਪਿੰਡ ਲਿਆਂਦਾ ਜਾਵੇ ਜੀ। ਬਿਲਕੁਲ। ਹੱਥ ਜੋੜ ਕੇ ਬੇਨਤੀ ਆ ਜੀ, ਟਾਈਮ 8 ਤੋਂ 8 ਵਜੇ ਦਾ 8 ਤੋਂ 3 ਵਜੇ ਤੱਕ ਕਰ ਦਿਓ।
ਬਿਲਕੁਲ ਜੀ।
ਦੂਜੀ ਗੱਲ ਇਹ ਆ ਜੀ,
ਇਹ ਠੇਕਿਆਂ ਦਾ ਸੈਂਟਰ, ਡੋਡਿਆਂ ਦੇ ਠੇਕਿਆਂ ਦੇ ਸੈਂਟਰ ਦੀ ਗੱਲ ਕਰਦਾ ਵੀਰ, ਵੀ ਡੋਡਿਆਂ ਦਾ ਸੈਂਟਰ ਖੋਲ੍ਹਿਆ ਜਾਵੇ।
ਹਾਂਜੀ। ਠੀਕ ਆ। ਹਾਂਜੀ, ਡੋਡਿਆਂ ਦਾ ਸੈਂਟਰ ਖੋਲ੍ਹਿਆ ਜਾਵੇ ਜੀ ਪਿੰਡ ਸਭਰਾ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਹਰ ਕਿਸਾਨ ਨੂੰ 1 ਕਿੱਲੋ ਰੱਖਣ ਦੀ ਛੋਟ ਦਿੱਤੀ ਜਾਵੇ।
ਵਾਹ ਜੀ ਵਾਹ। ਤੇ ਕਿੱਲਾ, ਅੱਧਾ ਕਿੱਲਾ ਬੀਜਣ ਦੀ
ਕਿਸਾਨ ਨੂੰ ਛੋਟ ਦਿੱਤੀ ਜਾਵੇ।
ਬਿਲਕੁਲ ਜੀ, ਬਿਲਕੁਲ। ਤੇ ਬਾਈ ਜੀ, ਝੋਨੇ ਅਸੀਂ ਲਾਉਣੇ ਬੰਦ ਕਰ ਦਾਂਗੇ ਬਾਈ ਜੀ। ਆਪਣੇ ਕੋਲ 4, 4.5 ਕਿੱਲੇ ਜ਼ਮੀਨ ਆ, ਆਪਾਂ ਮਰਲਾ ਝੋਨੇ ਦਾ ਨਹੀਂ ਲਾਉਂਦੇ ਅਸੀਂ। ਚਲੋ ਹੋਰ ਕੋਈ ਬੀਜ ਲਾਂਗੇ, ਵਾਧੂ ਫਸਲਾਂ ਬੀਜਣ ਵਾਲੀਆਂ। ਤੇ ਇਸ ਕਰਕੇ ਬੇਨਤੀ ਹੈ, ਨਾਲੇ ਸਾਡਾ ਪਾਣੀ ਬਚ ਜੇ, ਨਾਲੇ ਜਵਾਨੀ ਬਚ ਜੇ, ਨਾਲੇ ਬਚ ਜੇ ਕਿਸਾਨੀ। ਤੇ ਤਕੜੇ ਹੋ ਕੇ ਸਪੋਰਟ ਕਰੋ ਮਿੱਤਰੋ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨੀ ਜੇ। ਤੇ ਤੁਹਾਡਾ ਵੀਰ, ਬਾਕੀ ਆਪਾਂ ਨੂੰ ਤਾਂ ਤੁਸੀਂ ਬਾਈ ਜੀ ਜਾਣਦੇ ਆ, ਸੱਜੀਆਂ ਖੱਬੀਆਂ ਬਾਹਾਂ ਸਾਰੇ ਵੀਰ ਆਪਣੇ ਤੇ ਮਿੱਤਰ ਭਰਾ ਨੇ। ਠੀਕ ਆ ਮਿੱਤਰੋ, ਧੰਨਵਾਦ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਦੋਸਤੋ।